ਅੱਜ ਮਹਿੰਗਾਈ ਨੇ ਸਾਡਾ ਲੱਕ ਤੋੜਤਾ ਹੈ। ਅੱਜ ਤੋਂ ਠੀਕ 11 ਵਰ੍ਹੇ ਪਹਿਲੇ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਹੁੰਦੀ ਸੀ, ਡਾਕਟਰ ਮਨਮੋਹਨ ਸਿੰਘ ਕਾਂਗਰਸ ਦਾ ਰਾਜ ਹੁੰਦਾ ਸੀਗਾ, ਉਦੋਂ 47 ਰੁਪਏ ਡੀਜ਼ਲ ਹੋਇਆ ਕਰਦਾ ਸੀਗਾ, 50 ਰੁਪਏ ਪੈਟਰੋਲ ਹੋਇਆ ਕਰਦਾ ਸੀਗਾ, 22,000 ਰੁਪਏ ਤੋਲਾ ਸਿਉਣਾ ਹੋਇਆ ਕਰਦਾ ਸੀਗਾ। ਅੱਜ ਲੱਖ ਰੁਪਏ ਤੋਲਾ ਸਿਉਣਾ ਹੋ ਗਿਆ। 350 ਦਾ ਗੈਸ ਸਿਲੰਡਰ ਮਿਲਦਾ ਸੀ, ਅੱਜ 1200 ਦਾ ਮਿਲਦਾ ਹੈ। ਅੱਜ ਤੋਂ 11 ਵਰ੍ਹੇ ਪਹਿਲੇ 450 ਰੁਪਏ ਦਾ ਡੀਏਪੀ ਦਾ ਖਾਦ ਦਾ ਗੱਟਾ ਮਿਲਦਾ ਸੀ, ਅੱਜ 1500 ਰੁਪਏ ਦਾ ਮਿਲ ਰਿਹਾ ਹੈ। ਅੱਜ ਸਰ੍ਹੋਂ ਦੇ ਭਾਅ, ਅੱਜ ਤੇਲ, ਅੱਜ ਖੰਡ, ਅੱਜ ਮਿੱਟੀ ਦਾ ਤੇਲ। ਅਸੀਂ 70 ਸਾਲ ਰਾਜ ਕੀਤਾ ਕਾਂਗਰਸ ਨੇ, ਲੇਕਿਨ 17 ਸਾਲਾਂ 'ਚ ਸਿਉਣੇ ਦਾ ਭਾਅ ਆਇਆ 22,000 ਤੇ ਮੋਦੀ ਨੇ ਕੀਤਾ 11 ਸਾਲ ਰਾਜ ਤੇ ਭਾਅ ਆ ਗਿਆ ਲੱਖ ਰੁਪਏ। ਅਸੀਂ 7 ਸਾਲ ਰਾਜ ਕੀਤਾ ਤਾਂ ਸਿਲੰਡਰ ਦਾ ਭਾਅ ਆਇਆ 350। ਮੋਦੀ ਨੇ 11 ਸਾਲ ਰਾਜ ਕੀਤਾ ਤੇ ਸਿਲੰਡਰ ਦਾ ਭਾਅ ਕਰਤਾ 1200। ਅਸੀਂ 7 ਸਾਲ ਰਾਜ ਕੀਤਾ ਤਾਂ ਡੀਜ਼ਲ ਦਾ ਭਾਅ 47 ਰੁਪਏ, ਅੱਜ 80 ਰੁਪਏ। ਅਸੀਂ 7 ਸਾਲ ਰਾਜ ਕੀਤਾ ਤਾਂ ਪੈਟਰੋਲ ਦਾ ਭਾਅ 50 ਰੁਪਏ ਤੇ ਅੱਜ 11 ਸਾਲਾਂ 'ਚ 100 ਰੁਪਿਆ। ਅੱਜ ਜਿਉਣਾ ਮੁਸ਼ਕਿਲ ਕਰਤਾ ਦੇਸ਼ ਦੇ ਪ੍ਰਧਾਨ ਮੰਤਰੀ ਦੇ। ਹਾਂ, ਭਾਸ਼ਣ ਚੰਗਾ ਦਿੰਦਾ ਹੈ। ਅੱਜ ਜੰਗ ਲਾਤੀ, ਇਹ ਅਸੀਂ ਸਾਥ ਦਿੱਤਾ, ਫਿਰ ਕਿਹਦੇ ਕਹਿਣ ਤੇ ਜੰਗ ਬੰਦ ਕੀਤੀ? ਰਾਹੁਲ ਗਾਂਧੀ ਨੇ ਕਿਹਾ, ਜੰਗ ਦੇ ਵਿੱਚ ਕਿੰਨੇ ਜਹਾਜ਼ ਡਿੱਗੇ? ਕਹਿੰਦਾ, ਤੂੰ ਤਾਂ ਪਾਕਿਸਤਾਨ ਦੀ ਗੱਲ ਕਰਦਾ ਹੈ। ਅਸੀਂ ਨਹੀਂ ਕਹਿੰਦੇ, ਅਸੀਂ ਦੇਸ਼ ਦੇ ਨਾਲ ਖੜੇ ਹਾਂ, ਅਸੀਂ ਦੇਸ਼ ਦੀ ਸੈਨਾ ਨਾਲ ਖੜੇ ਹਾਂ, ਲੇਕਿਨ ਪਾਕਿਸਤਾਨ ਨੂੰ ਪਹਿਲਾਂ ਇਤਲਾਹ ਕਿਉਂ ਦਿੱਤੀ ਕਿ ਅਸੀਂ ਤੁਹਾਡੇ ਤੇ ਅਟੈਕ ਕਰਨ ਵਾਲੇ ਹਾਂ? ਜਿਹੜਾ ਮੁਲਕ ਅੱਤਵਾਦੀਆਂ ਨੂੰ ਪਨਾਹ ਦਿੰਦਾ ਹੈ, ਜਦੋਂ ਉਹਨਾਂ ਨੂੰ ਇਹ ਕਹਾਂਗੇ ਕਿ ਅਸੀਂ ਅੱਤਵਾਦੀਆਂ ਤੇ ਅੱਜ ਹਮਲਾ ਕਰਾਂਗੇ ਰਾਤ ਨੂੰ, ਉਹ ਪਹਿਲਾਂ ਹੀ ਅੱਤਵਾਦੀਆਂ ਨੂੰ ਉੱਥੋਂ ਭਜਾ ਦੇਗਾ। ਕਹਿਣ ਦਾ ਮਤਲਬ, ਦੇਸ਼ ਦੇ ਲੋਕਾਂ ਨੂੰ ਆ ਟੈਲੀਵਿਜ਼ਨ ਦੇ ਰਾਹੀਂ ਮੂਰਖ ਬਣਾਇਆ ਜਾ ਰਿਹਾ ਹੈ। ਦੇਸ਼ ਦੇ ਸਾਰੇ ਟੈਲੀਵਿਜ਼ਨ ਖਰੀਦ ਲਏ ਗਏ ਹੈ। ਉਹ ਆਪਣੀ ਮਰਜ਼ੀ ਨਾਲ ਭਾਸ਼ਣ ਸੁਣਾਉਂਦੇ ਹੈ, ਮੋਦੀ ਦੀ ਵਾਹ ਵਾਹ ਕਰਾਉਂਦੇ ਹੈ ਤੇ ਕਾਂਗਰਸ ਦੀ ਹੇਠੀ ਕਰਦੇ ਹੈ, ਕਿਉਂਕਿ ਸਾਰੇ ਚੈਨਲ ਅਡਾਨੀਆਂ ਤੇ ਅੰਬਾਨੀਆਂ ਦੇ ਹੈ। ਸਾਰੇ ਦੇ ਸਾਰੇ ਚੈਨਲ ਉਹ ਜੋ ਵਿਖਾਉਂਦੇ ਹੈ, ਜਨਤਾ ਉਹ ਵੇਖਦੀ ਹੈ।
ਅੱਜ ਰਿਲਾਇੰਸ ਕੰਪਨੀ ਜਿਹੜੇ ਅੰਬਾਨੀ ਹੈ, ਉਹਨਾਂ ਦੇ ਮੁੰਡੇ ਦਾ ਵਿਆਹ ਹੋਇਆ, ਦੁਨੀਆ ਚੋਂ ਲੋਕ ਆਏ, ਦੁਨੀਆ ਦੇ ਲੀਡਰ ਆਏ, ਦੁਨੀਆ ਦੇ ਅਹਿਲਕਾਰ ਆਏ, ਦੁਨੀਆ ਦੇ ਕਲਾਕਾਰ ਆਏ, ਅਰਬਾਂ ਰੁਪਈਆ ਲਾਇਆ ਗਿਆ, ਪਰ ਗਰੀਬਾਂ ਦਾ ਮਜ਼ਾਕ ਉਡਾਇਆ ਗਿਆ। ਉਹਨਾਂ ਦੇ ਕੁੱਤੇ, ਅੰਬਾਨੀਆਂ ਦੇ ਕੁੱਤੇ 4-4 ਕਰੋੜ ਰੁਪਏ ਦੀਆਂ ਕਾਰਾਂ ਤੇ ਚੜ੍ਹਦੇ ਐ, ਟੀਵੀਆਂ ਤੇ ਵਿਖਾਇਆ, ਤੇ ਗਰੀਬ ਆਪਣੀ ਮਾਂ ਦਾ ਇਲਾਜ ਨਹੀਂ ਕਰ ਸਕਦਾ। ਜੇ ਤੁਹਾਡੇ ਕੋਲੇ ਪੈਸਾ, ਉਹਦੀ ਨੁਮਾਇਸ਼ ਨਾ ਕਰੋ, ਤਾਂ ਜੋ ਗਰੀਬ ਪਰੇਸ਼ਾਨ ਨਾ ਹੋਵੇ ਵੀ ਇਹਨਾਂ ਦੇ ਕੁੱਤੇ ਦਾ 4 ਕਰੋੜ ਦੀ ਕਾਰ ਤੇ ਚੜ੍ਹਦੇ ਐ ਤੇ ਮੈਂ ਆਪਣੀ ਮਾਂ ਦਾ ਇਲਾਜ ਨਹੀਂ ਕਰ ਸਕਦਾ। ਨੁਮਾਇਸ਼ ਕੀਤੀ, ਕਿਸੇ ਨੇ ਨਹੀਂ ਰੋਕਿਆ। ਅੰਬਾਨੀ ਆਇਆ ਰਾਹੁਲ ਗਾਂਧੀ ਦੇ ਘਰੇ ਸੱਦਾ ਪੱਤਰ ਦੇਣ, ਸੋਨੀਆ ਗਾਂਧੀ ਨੂੰ, ਮੇਰੇ ਮੁੰਡੇ ਦੇ ਵਿਆਹ ਤੇ ਆਇਓ। ਲੇਕਿਨ ਇੱਕ ਬੰਦਾ ਨਰਿੰਦਰ ਮੋਦੀ ਵੀ ਗਿਆ, ਸਾਰੀ ਦੁਨੀਆ ਆਈ, ਇੱਕ ਬੰਦਾ ਉਹਨਾਂ ਦੇ ਵਿਆਹ ਤੇ ਨਹੀਂ ਗਿਆ, ਉਹ ਰਾਹੁਲ ਗਾਂਧੀ ਨਹੀਂ ਗਿਆ। ਕਹਿੰਦਾ ਮੈਂ ਇਹਨਾਂ ਦੇ ਵਿਆਹ ਤੇ ਨਹੀਂ ਜਾਊਂਗਾ, ਮੇਰੇ ਗਰੀਬਾਂ ਦਾ ਮਜ਼ਾਕ ਉਡਾਇਆ। ਸੋ ਇਹ ਕਾਂਗਰਸ ਪਾਰਟੀ ਹੈ। ਡਾਕਟਰ ਮਨਮੋਹਨ ਸਿੰਘ ਹੁਸ਼ਿਆਰਪੁਰ ਦੇ ਵਿੱਚ ਸਕਾਲਰਸ਼ਿਪ ਤੇ ਇੱਥੇ ਕਰਾਇਆ ਕਰਦੇ ਸਨ। ਮੈਨੂੰ ਡਾਕਟਰ ਸਾਹਿਬ ਨੇ ਦੱਸਿਆ, ਸਰਦਾਰ ਕਿੰਨੇ ਆ ਬਈ? ਉਹ ਪੱਗ ਵਾਲੇ ਸਰਦਾਰੋ, ਉਹ ਸਰਦਾਰੋ, ਮੇਰੀ ਬੇਨਤੀ ਹੈ, 1.5% ਆਬਾਦੀ ਹੈ ਸਰਦਾਰਾਂ ਦੀ। ਸੋਨੀਆ ਗਾਂਧੀ ਦੇਸ਼ ਦੀ ਪ੍ਰਧਾਨ ਮੰਤਰੀ ਬਣ ਰਹੀ ਸੀ। ਸਾਰੇ ਕਹਿੰਦੇ, ਸੋਨੀਆ ਗਾਂਧੀ ਤੁਸੀਂ ਦੇਸ਼ ਦੀ ਪ੍ਰਧਾਨ ਮੰਤਰੀ ਬਣੋ, ਲੇਕਿਨ ਸੋਨੀਆ ਗਾਂਧੀ ਨੇ ਫੈਸਲਾ ਲਿਆ, 1.5% ਆਬਾਦੀ ਵਾਲੇ ਉਸ ਪੱਗ ਵਾਲੇ ਸਰਦਾਰ ਨੂੰ 10 ਸਾਲ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਅੱਜ ਕੋਈ ਰਿਕਸ਼ਾ ਯੂਨੀਅਨ ਦੀ ਪ੍ਰਧਾਨਗੀ ਛੱਡਣ ਵਾਸਤੇ ਤਿਆਰ ਨਹੀਂ ਹੈ, ਲੇਕਿਨ ਸੋਨੀਆ ਗਾਂਧੀ ਨੇ ਆਪਣੀ ਕੁਰਸੀ ਪ੍ਰਧਾਨ ਮੰਤਰੀ ਦੀ ਛੱਡ ਕੇ ਇੱਕ ਸਰਦਾਰ ਨੂੰ ਉਸ ਕੁਰਸੀ ਤੇ ਬਿਠਾਉਣ ਦਾ ਕੰਮ ਕੀਤਾ, ਤੇ ਉਸ ਸਰਦਾਰ ਨੇ ਦੁਨੀਆ ਦੇ ਵਿੱਚ ਇਸ ਦੇਸ਼ ਦਾ ਤੇ ਪੰਜਾਬ ਦਾ ਤੇ ਪੱਗ ਦਾ ਮਾਣ ਵਧਾਉਣ ਦਾ ਕੰਮ ਸਾਡੇ ਡਾਕਟਰ ਮਨਮੋਹਨ ਸਿੰਘ ਜੀ ਨੇ ਕੀਤਾ। ਜਿਸ ਪ੍ਰਕਾਰ ਡਾਕਟਰ ਕੇਵਲ ਕ੍ਰਿਸ਼ਨ ਜੀ ਹੁਰਾਂ ਨੇ ਸੇਵਾ ਕੀਤੀ, ਮੈਂ ਬੱਬੀ ਜੀ ਮੇਰੇ ਨਾਲ ਪਹਿਲੀ ਵਾਰੀ ਐਮਐਲਏ 2012 ਚ ਬਣੇ ਸਨ। ਮੈਂ ਤਿੰਨ ਵਾਰੀ ਲਗਾਤਾਰ ਐਮਐਲਏ ਬਣ ਗਿਆ, ਇੱਕ ਵਾਰੀ ਐਮਪੀ ਬਣ ਗਿਆ।
ਪਹਿਲੀ ਵਾਰੀ ਅਸੀਂ ਇਕੱਠੇ ਸਾਂ। ਸੋ ਇਹ ਸੇਵਾਦਾਰ ਨੇ। ਸੋ ਸਾਨੂੰ ਅੱਜ ਚੰਗੇ ਲੋਕਾਂ ਦੀ ਤਲਾਸ਼ ਹੈ, ਜਿਹੜੇ ਲੋਕ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਸੇਵਾ ਕਰ ਸਕਣ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਚਾਹਣਾ, ਅੱਜ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹਨੇ ਪੰਜਾਬ ਦਾ ਬੇੜਾ ਗਰਕ ਕਰਤਾ ਹੈ। ਅੱਜ ਦੀ ਸਰਕਾਰ ਨੇ ਦਿਨ ਦਿਹਾੜੇ ਲੁੱਟਾਂ, ਖੋਹਾਂ, ਅਤਿਆਚਾਰ, ਹੈਂਡ ਗ੍ਰਨੇਡ ਪੁਲਿਸ ਚੌਂਕੀਆਂ ਤੇ ਡਿੱਗ ਰਹੇ ਨੇ। ਬੇਰੋਜ਼ਗਾਰੀ ਚਰਮ ਸੀਮਾ ਤੇ ਹੈ, ਨਸ਼ਾ ਚਰਮ ਸੀਮਾ ਤੇ ਹੈ, ਅਧਿਆਪਕ ਸੜਕਾਂ ਤੇ ਹੈ, ਮੁਲਾਜ਼ਮ ਸੜਕਾਂ ਤੇ ਹੈ, ਨੌਜਵਾਨ ਬਾਹਰ ਜਾ ਰਹੇ ਹੈ। ਅੱਜ ਪੰਜਾਬ 4.25 ਲੱਖ ਕਰੋੜ ਦਾ ਪੰਜਾਬ ਤੇ ਕਰਜ਼ਾ ਹੋ ਗਿਆ ਹੈ। ਕੌਣ ਬਚਾਏਗਾ ਪੰਜਾਬ ਨੂੰ? ਕਿਵੇਂ ਸੁਧਰੇਗਾ ਪੰਜਾਬ? ਕਿਵੇਂ ਅੱਗੇ ਵਧੇਗਾ ਪੰਜਾਬ? ਇਹ ਸੋਚਣ ਦੀ ਗੱਲ ਹੈ। ਸਾਨੂੰ ਸਾਰਿਆਂ ਨੂੰ ਰਲ ਕੇ ਸੋਚਣਾ ਪਏਗਾ ਪੰਜਾਬ ਦੀ ਤਰੱਕੀ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ। ਸਾਨੂੰ ਭਵਿੱਖ ਦੀ ਰਾਜਨੀਤੀ ਤੈਅ ਕਰਨੀ ਪਏਗੀ ਜੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ। ਇਹ ਚੁਟਕਲਿਆਂ ਵਾਲੀ ਸਰਕਾਰ, ਇਹ ਮਸ਼ਹੂਰੀਆਂ ਵਾਲੀ ਸਰਕਾਰ, ਕਦੇ ਉਹਨੂੰ ਫੜ ਲਿਆ, ਕਦੇ ਉਹਨੂੰ ਫੜ ਲਿਆ, ਕਦੇ ਉਹਦੇ ਤੇ ਪਰਚਾ ਦੇਤਾ, ਕਦੇ ਉਹਨੂੰ ਬਰੀ ਕਰਤਾ। ਉਹ ਸਿੰਗਲਾ ਸਾਹਿਬ ਜਿਹੜਾ ਮੰਤਰੀ ਸੀ, ਉਹਨੂੰ ਫੜ ਲਿਆ ਤੇ ਹੁਣ ਉਹਨੂੰ ਛੱਡਤਾ, ਕਹਿੰਦੇ ਇਹਦਾ ਗੁਨਾਹ ਹੀ ਨਹੀਂ। ਮੈਂ ਕਿਹਾ, ਤੁਸੀਂ ਉਦੋਂ ਝੂਠ ਬੋਲਦੇ ਸੀ ਕਿ ਹੁਣ ਝੂਠ ਬੋਲ ਰਹੇ ਹੋ? ਇੱਕ ਵਾਰੀ ਤਾਂ ਝੂਠ ਬੋਲ ਰਹੇ ਹੋ। ਜਾਂ ਤਾਂ ਉਦੋਂ ਝੂਠ ਬੋਲਿਆ ਜਾਂ ਤੁਸੀਂ ਅੱਜ ਝੂਠ ਬੋਲਿਆ। ਇਸ ਤਰ੍ਹਾਂ ਰਾਜਨੀਤੀ ਨਹੀਂ ਚੱਲੇਗੀ। 25 ਵਰ੍ਹੇ, 25 ਵਰ੍ਹੇ ਦੇਸ਼ ਪਿੱਛੇ, 25 ਵਰ੍ਹੇ ਪੰਜਾਬ ਪਿੱਛੇ ਹੋ ਗਿਆ। ਅਗਰ ਸਕੂਲ ਦਾ ਪ੍ਰਿੰਸੀਪਲ ਚੰਗਾ ਆ ਜਾਏ ਤਾਂ ਸਕੂਲ 'ਚ ਦਾਖਲਾ ਵੱਧ ਜਾਂਦਾ ਹੈ। ਅਗਰ ਸਕੂਲ ਦਾ ਪ੍ਰਿੰਸੀਪਲ ਮਾੜਾ ਆ ਜਾਏ ਤਾਂ ਦਾਖਲਾ ਘਟ ਜਾਂਦਾ ਹੈ, ਸਕੂਲ ਫੇਲ ਹੋ ਜਾਂਦਾ ਹੈ। ਅਗਰ ਮੁੱਖ ਮੰਤਰੀ ਮਾੜਾ ਆ ਜਾਏ ਤਾਂ ਪੰਜਾਬ ਪਿੱਛੇ ਚਲਾ ਜਾਂਦਾ ਹੈ। ਅਗਰ ਕੋਈ ਚੰਗਾ ਵਿਅਕਤੀ ਆ ਜਾਏ ਤਾਂ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦਾ ਹੈ। ਐਵੇਂ ਹੀ ਘਰ ਦੇ ਜੀ ਦੀ ਹੈ। ਅਗਰ ਘਰ ਦਾ ਵਿਅਕਤੀ ਕੋਈ ਚੰਗਾ ਨਿਕਲਿਆ ਹੈ, ਉਹ ਘਰ ਨੂੰ ਉੱਚਾ ਚੁੱਕ ਲੈਂਦਾ ਹੈ, ਤੇ ਜੇ ਘਰ ਦਾ ਜੀ ਕੋਈ ਮਾੜਾ ਨਿਕਲਿਆ ਹੈ ਤਾਂ ਘਰ ਨੂੰ ਨੀਵਾਂ ਬਿਠਾ ਦਿੰਦਾ ਹੈ। ਸੋ ਮੇਰੇ ਸਤਿਕਾਰਯੋਗ ਭਰਾਵੋ, ਤੁਸੀਂ ਆਏ ਹੋ, ਮੈਂ ਤੁਹਾਨੂੰ ਸਲਾਮ ਕਰਨਾ ਚਾਹਣਾ ਔਰ ਡਾਕਟਰ ਕੇਵਲ ਕ੍ਰਿਸ਼ਨ ਦੀ ਸੋਚ ਨੂੰ ਸਲਾਮ ਕਰਨਾ ਚਾਹਣਾ। ਮੇਰੀ ਭੈਣ ਵਿਚਾਰੀ ਥੱਕ ਗਈ ਹੈ, ਬਹਿ ਗਈ, ਸ਼ਰੀਫ ਹੈ। ਔਰ ਮੈਂ ਤੇ ਮੇਰੀ ਭੈਣ ਦਾ ਸਾਡਾ ਆਪਸ ਵਿੱਚ ਬਹੁਤ ਗੂੜ੍ਹਾ ਰਿਸ਼ਤਾ ਹੈ, ਬਹੁਤ ਪਿਆਰ ਹੈ ਔਰ ਹਮੇਸ਼ਾ ਮੇਰੇ ਮੋਢੇ ਤੇ ਹੱਥ ਰੱਖਦੀ ਹੈ। ਮੈਂ ਮੈਂ ਹਮੇਸ਼ਾ ਕਾਂਗਰਸੀਆਂ ਦੀ ਨਾਲ ਖੜਨ ਵਾਸਤੇ ਤਿਆਰ ਹਾਂ, ਪਰ ਮੈਨੂੰ ਇਹ ਗੱਲ ਹੈ ਕਿ ਮੈਨੂੰ ਚੰਗੇ ਬੰਦੇ ਉਹ ਲੱਗਦੇ ਆ ਜਿਹੜੇ ਕਾਂਗਰਸ ਨੂੰ ਮਜ਼ਬੂਤ ਕਰਨ। ਮੈਂ ਬਲਾਕ ਦਾ ਪ੍ਰਧਾਨ ਹੁੰਦਾ ਸੀ ਤੇ ਬਲਾਕ ਦੇ ਪ੍ਰਧਾਨ ਤੋਂ ਚੱਲ ਕੇ ਅੱਜ ਮੈਂ ਇੱਥੋਂ ਤੱਕ ਆ ਗਿਆ, ਲੇਕਿਨ ਮੇਰੇ ਮਨ ਦੇ ਵਿੱਚ ਇੱਕ ਇੱਛਾ ਹੈ ਕਿ ਕਾਂਗਰਸ ਪਾਰਟੀ 2027 ਦੇ ਵਿੱਚ, 2027 ਦੇ ਵਿੱਚ ਪੰਜਾਬ ਦੇ ਅੰਦਰ ਸਰਕਾਰ ਬਣਾਵੇ ਤੇ ਮੁਕੇਰੀਆਂ ਚ ਕਾਂਗਰਸ ਪਾਰਟੀ ਦਾ ਐਮਐਲਏ ਹੋਵੇ। ਇਹ ਮੇਰੇ ਮਨ ਦੀ ਇੱਛਾ ਹੈ। ਇਸ ਕਰਕੇ ਮੈਂ ਤੁਰਿਆ ਫਿਰ ਰਿਹਾ, ਤੁਰਿਆ ਫਿਰ ਰਿਹਾ ਕਿ ਜਿੰਨਾ ਕੰਮ ਹੋ ਸਕੇ ਓਨਾ ਥੋੜਾ ਲੋਕਾਂ ਨੂੰ ਜਾਗ ਲਾਈਏ, ਘਰ ਘਰ ਜਾਈਏ, ਬੂਥਾਂ ਤੇ ਜਾਈਏ, ਮਜ਼ਬੂਤ ਕਰੀਏ। ਜੇ ਮਜ਼ਬੂਤ ਕਰਾਂਗੇ ਫੇਰ ਕੰਮ ਠੀਕ ਹੋਣਾ ਹੈ। ਇਸੇ ਕਰਕੇ ਤੁਸੀਂ ਅੱਖਾਂ ਮੀਚ ਕੇ ਬੰਦ ਕੰਮ ਕਰਦੇ ਰਹੋ ਤੇ ਜ਼ਿਲ੍ਹੇ ਦੇ ਕਾਂਗਰਸ ਕਮੇਟੀ ਦੇ ਪ੍ਰਧਾਨ ਨੂੰ ਮੈਂ ਬੇਨਤੀ ਕਰਨੀ ਚਾਹਣਾ, ਸਮੂਹ ਸੰਗਤ ਦੇ ਵਿੱਚ ਤੁਹਾਡਾ ਫਰਜ਼ ਬਣਦਾ ਹੈ, ਤੁਸੀਂ ਵਧੀਆ ਨੌਜਵਾਨ ਸਾਥੀ ਹੋ, ਤੁਹਾਡਾ ਫਰਜ਼ ਬਣਦਾ ਹੈ ਕਿ ਜ਼ਿਲ੍ਹੇ ਦੀ ਕਾਂਗਰਸ ਨੂੰ ਮਜ਼ਬੂਤ ਕਰਨ ਦਾ ਤੇ ਸਭ ਨੂੰ ਇੱਕ ਮੰਚ ਤੇ ਬਿਠਾਉਣ ਦਾ। ਇਹ ਜ਼ਿਲ੍ਹੇ ਦੇ ਪ੍ਰਧਾਨ ਦੀ ਡਿਊਟੀ ਹੈ, ਇਹ ਮੇਰੀ ਡਿਊਟੀ ਨਹੀਂ। ਜਿੱਥੇ ਗੁੱਸੇ ਗਿਲੇ ਹੈ, ਜਿੱਥੇ ਆਪਸ ਵਿੱਚ ਮਨ ਮੁਟਾਵ ਹੈ, ਬਿਠਾ ਕੇ ਦੂਰ ਕਰੋ ਤਾਂ ਜੋ 2027 ਦੇ ਵਿੱਚ ਇੱਕ ਮੁੱਠ ਹੋ ਕੇ ਅਸੀਂ ਲੜਦੇ ਲੜਦੇ ਇਕੱਠੇ ਦਿਖਾਈ ਦਈਏ। ਸੋ ਸਾਰੇ ਸਾਡੇ ਨਾਲ ਜਿਹੜੇ ਆਉਂਦੇ ਆ ਸਾਥੀ, ਕੋਈ ਨਵਾਂ ਆਉਂਦਾ ਹੈ, ਕੋਈ ਪੁਰਾਣਾ ਆਉਂਦਾ ਹੈ, ਅਸੀਂ ਸਾਰਿਆਂ ਨੇ ਇੱਕ ਪਰਿਵਾਰ ਨੂੰ ਗਲਵੱਕੜੀ 'ਚ ਲੈ ਕੇ ਆਉਣ ਵਾਲੇ ਸਮੇਂ 'ਚ ਅੱਗੇ ਲੈ ਕੇ ਜਾਣਾ ਹੈ। ਤੇ ਜੇ ਆਪਸ ਵਿੱਚ ਲੜਾਈ ਲੜ ਲਈ ਤਾਂ ਫਿਰ ਅੱਗੇ ਕੋਈ ਨਹੀਂ ਜਾ ਸਕੇਗਾ। ਜੇ ਰੋਕ ਲਾਤੀ ਕਿ ਫਲਾਨਾ ਬੰਦਾ ਪਰਿਵਾਰ 'ਚ ਨਾ ਆਵੇ, ਫਿਰ ਵੀ ਅੱਗੇ ਨਹੀਂ ਜਾ ਸਕਾਂਗਾ। ਪਰਿਵਾਰ ਜਿੰਨਾ ਵੱਡਾ ਕਰ ਸਕੋ ਓਨਾ ਵੱਡਾ ਕਰੋ, ਬਾਕੀ ਮਿਹਨਤ ਕਰੋ ਤੇ ਫੈਸਲਾ ਉਸ ਰੱਬ ਤੇ ਛੱਡ ਦਿਓ, ਜੋ ਕਰੇਗਾ ਉਹ ਠੀਕ ਹੋਏਗਾ। ਜੇ ਡਾਕਟਰ ਮਨਮੋਹਨ ਸਿੰਘ ਬਿਨਾਂ ਇਲੈਕਸ਼ਨ ਲੜੇ, ਬਿਨਾਂ ਇਲੈਕਸ਼ਨ ਲੜੇ, ਇੱਕ ਲੜਿਆ, ਉਹ ਵੀ ਹਾਰ ਗਿਆ, ਦੇਸ਼ ਦਾ ਪ੍ਰਧਾਨ ਮੰਤਰੀ 10 ਸਾਲ ਬਣ ਸਕਦਾ ਹੈ। ਤੇ ਜੇ ਇੰਦੂ ਬਾਲਾ ਜੀ ਰੱਬ ਦੀ ਮਿਹਰ ਹੋ ਗਈ, ਤੁਸੀਂ ਵੀ ਪ੍ਰਧਾਨ ਮੰਤਰੀ ਬਣ ਸਕਦੇ ਹੋ। ਫਿਰ ਕੀ ਰੱਬ ਦੀ ਮਿਹਰ ਹੋਣੀ ਜ਼ਰੂਰੀ ਹੈ।
ਹੁਣ ਕਈ ਵਾਰੀ ਸਾਨੂੰ ਕਹਿ ਦਿੰਦੇ ਆ, ਯਾਰ ਮੁੱਖ ਮੰਤਰੀ ਬਾਵਾ ਹੈ। ਹਾਂ ਬਈ, ਮੁੱਖ ਮੰਤਰੀ ਬਣਨ ਦਾ ਕਿਹਦਾ ਜੀ ਨਹੀਂ ਕਰਦਾ? ਪਰ ਮੇਰੀ ਇੱਛਾ ਨਹੀਂ ਹੈ। ਹਰ ਬੰਦੇ ਦੀ ਇੱਛਾ ਹੈ ਮੁੱਖ ਮੰਤਰੀ ਬਣਨ ਦੀ, ਹਰ ਬੰਦੇ ਦੀ ਇੱਛਾ ਹੈ ਐਮਐਲਏ ਬਣਨ ਦੀ। ਕਿਵੇਂ ਉਹਦੀ ਇੱਛਾ ਰੋਕ ਸਕਦੇ ਹਾਂ? ਇੱਛਾ ਰੱਖਣੀ ਮਾੜੀ ਗੱਲ ਨਹੀਂ ਹੈ, ਇੱਛਾ ਰੱਖੋ, ਲੇਕਿਨ ਮਿਹਨਤ ਕਰੋ, ਫਲ ਰੱਬ ਦੇਗਾ। ਤੁਹਾਡੇ ਜੇ ਮੈਂ ਕਹਾਂ ਉੱਥੇ ਤਾਂ ਛੇ ਜਾਣੇ ਆ, ਮੈਂ ਤਾਂ ਮਿਹਨਤ ਹੀ ਨਾ ਕਰਾਂ। ਸਾਡਾ ਕੰਮ ਹੈ ਮਿਹਨਤ ਕਰਨਾ। ਸਰਕਾਰ ਉਹਨੇ ਬਣਾਉਣੀ ਹੈ ਤੇ ਮੁੱਖ ਮੰਤਰੀ ਉਹ ਜਿਹਦੇ ਹੱਥ 'ਚ ਲਾਲ ਕਿਤਾਬ ਹੈ, ਸੰਵਿਧਾਨ ਹੈ, ਤੇ ਖਰਗੇ ਸਾਹਿਬ ਨੇ ਬਣਾਉਣਾ, ਜਿਹਨੂੰ ਬਣਾ ਦੇਣਗੇ, ਠੀਕ ਹੈ। ਸੋ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਨਾ। ਮੇਰੀ ਤਾਂ ਉਮਰ ਹਜੇ 45-46 ਸਾਲ ਦੀ ਹੈ। ਜੇ ਮੈਂ 10 ਸਾਲ ਮੁੱਖ ਮੰਤਰੀ ਨਾ ਬਣਾਂ ਤੇ ਫੇਰ ਕੀ ਹੋਣ ਲੱਗਿਆ? ਦੱਸੋ ਬਈ, ਕੁਝ ਹੋਣ ਲੱਗਿਆ? ਮੈਂ ਮੁੱਖ ਮੰਤਰੀ ਬਣਦਿਆਂ ਵੇਖਾਂ, ਥੱਲੇ ਬੈਠਾ ਹੋਵਾਂ ਤੇ ਰਾਹੁਲ ਗਾਂਧੀ ਕਹੇ, "ਸ਼ਾਬਾਸ਼ ਬਈ ਰਾਜੇ ਵੜਿੰਗ, ਤੂੰ ਸਰਕਾਰ ਬਣਾਤੀ ਤੇ ਅੱਜ ਆਪਣਾ ਰਾਜ ਆ ਗਿਆ।" ਬੋਲੋ। ਸੋ ਘਬਰਾਇਆ ਨਾ ਕਰੋ। ਹਾਂ, ਰੱਬ ਤੇ ਡੋਰੀਆਂ ਛੱਡ ਦੇਣੀਆਂ ਚਾਹੀਦੀਆਂ। ਕਰੇ ਕਰਾਵੇ ਆਪੇ ਆ, ਉਹ ਆਪੇ ਹੀ ਮਾਲਕ ਕਰਦਾ ਹੈ। ਸੋ ਇਤਫਾਕ ਰੱਖੋ, ਪਿਆਰ ਰੱਖੋ, ਕਿਸੇ ਦਾ ਬੁਰਾ ਨਾ ਸੋਚੋ। ਹਰ ਬੰਦੇ ਦਾ ਕਰੋ, ਬਾਬਾ ਜੀ ਇਹਦੀ ਚੜ੍ਹਦੀ ਕਲਾ ਹੋਵੇ। ਕਰ ਭਲਾ ਸੋ ਹੋ ਭਲਾ।